ਬਟਾਲਾ ਦੇ ਨਜ਼ਦੀਕ ਪਿੰਡ ਸ਼ਾਹਬਾਦ ਵਿਖੇ ਇੱਕ ਦਰਦਨਾਕ ਸੜਕ ਹਾਦਸਾ ਵਾਪਰਿਆ। ਉੱਥੇ ਹੀ ਸੜਕ ਕਿਨਾਰੇ ਮੋਟਰਸਾਈਕਲ ਚਾਲਕ ਵੱਲੋਂ ਆਪਣਾ ਮੋਟਰਸਾਈਕਲ ਖੜਾ ਕੀਤਾ ਸੀ ਅਤੇ ਖੁਦ ਉਸ ਤੇ ਸਵਾਰ ਸੀ, ਜਦ ਕਿ ਸਾਹਮਣੇ ਤੋਂ ਆ ਰਹੀ ਤੇਜ਼ ਰਫ਼ਤਾਰ ਗੱਡੀ ਨੇ ਮੋਟਰਸਾਈਕਲ 'ਚ ਟੱਕਰ ਮਾਰ ਦਿੱਤੀ, ਜਿਸ ਦੇ ਚਲਦੇ ਮੋਟਰਸਾਈਕਲ ਸਵਾਰ ਕਿਸਾਨ ਜਸਬੀਰ ਸਿੰਘ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ।
ਇਹ ਜੀ ਸ਼ਾਹਬਾਦ ਦੇ ਕੋਲ ਹੋਇਆ ਜੀ ਐਕਸੀਡੈਂਟ, ਤੇ ਉਹ ਆਪਣੀ ਸਾਈਡ ਤੇ ਖੜੇ ਸੀ, ਉਹ ਗੱਡੀ ਆ ਕੇ ਤੇ ਮੁੰਡੇ ਨੇ ਸਿੱਧੀ ਮਾਰਤੀ ਦੂਜੇ ਸਾਈਡ ਆ ਕੇ।
ਕੀ ਨਾਮ ਮੁੰਡੇ ਦੀ ਜਿਹਦੀ ਮੌਤ ਹੋਈ ਹੈ?
ਤੇ ਜਸਵੀਰ ਸਿੰਘ ਜੀ।
ਕੀ ਕੰਮ ਕਰਦਾ ਸੀ?
ਉਹ ਖੇਤੀਬਾੜੀ ਦਾ ਕੰਮ।
ਕਿਹੜੇ ਪਿੰਡ ਦੇ ਸੀਗੇ?
ਲੱਖੋਰਾ ਦੇ ਜੀ। ਉਹ ਡੇਅਰੀ ਤੇ ਆਏ ਸੀ ਜੀ।
ਅੱਛਾ ਜੀ।
ਹਾਂਜੀ, ਸਾਹਮਣੇ ਡੇਅਰੀ ਹੈ, ਉੱਥੇ ਐਕਸੀਡੈਂਟ ਹੋਇਆ।
ਤੁਹਾਡੇ ਕੀ ਲੱਗਦੇ?
ਮੇਰਾ ਬ੍ਰਦਰ ਸੀ ਜੀ।
ਪਰਿਵਾਰ ਚ ਕੌਣ ਕੌਣ ਉਹਨਾਂ ਦੇ ਹੈਗਾ?
ਹਾਂਜੀ।
ਉਹਨਾਂ ਦੇ ਪਰਿਵਾਰ ਚ ਕੌਣ ਕੌਣ ਜਿਨ੍ਹਾਂ ਦੀ ਡੈਥ ਹੋਈ ਹੈ?
ਉਹਨਾਂ ਦਾ ਬੇਟਾ ਏ, ਬੇਟੀ ਏ, ਵਾਈਫ ਹੈ ਉਹਨਾਂ ਦੀ, ਬਾਕੀ ਭਰਾ ਨੇ ਉਹਨਾਂ ਦੇ।
Doctor Smriti, medical officer, civil hospital.
madam, Madam, ਜਿਹੜਾ ਐਕਸੀਡੈਂਟ ਕੇਸ ਆਇਆ ਹੈ, ਇਹਦੇ ਬਾਰੇ ਦੱਸ ਦਿਓ ਜਰਾ।
ਹਾਂਜੀ, ਸਾਡੇ ਕੋਲ ਸਵੇਰੇ ਜਿਹੜੇ ਜਸਬੀਰ ਸਿੰਘ ਜੀ ਆਏ ਨੇ, ਇਹ ਇਹਨਾਂ ਦਾ ਐਕਸੀਡੈਂਟ ਹੋਇਆ ਸੀਗਾ ਸ਼ਾਹਬਾਦ ਅੱਡੇ ਤੇ, ਤੇ ਇਹਨਾਂ ਦੇ ਕਾਫੀ ਜ਼ਿਆਦਾ ਸੀਰੀਅਸ ਕੰਡੀਸ਼ਨ ਸਾਡੇ ਕੋਲ ਆਈ ਸੀਗੀ। ਜਦੋਂ ਆਈ ਸੀ ਉਦੋਂ ਕੰਡੀਸ਼ਨ ਕਾਫੀ ਸੀਰੀਅਸ ਸੀਗੀ, ਗੈਸਪਿੰਗ ਤੇ ਸੀਗੇ ਤੇ ਆਪਾਂ ਟ੍ਰੀਟਮੈਂਟ ਸ਼ੁਰੂ ਕਰਤਾ ਸੀ, ਬਟ ਇਲਾਜ ਦੇ ਦੌਰਾਨ ਜਿਹੜੇ ਪੇਸ਼ੈਂਟ ਐਕਸਪਾਇਰ ਕਰ ਗਏ ਸੀ।
ਮੈਡਮ, ਕਿੰਨੀ ਕੁ ਉਮਰ ਸੀ ਉਹਨਾਂ ਦੀ?
ਇਹਦੀ 54 ਇਅਰ।
ਠੀਕ।
ਐਕਸੀਡੈਂਟ ਹੋਇਆ ਜੀ, ਅੱਡਾ ਸ਼ਾਹਬਾਦ ਜੀਟੀ ਰੋਡ ਤੇ ਹੋਇਆ ਜੀ। ਇਹਦੇ ਵਿੱਚ ਕਾਰ ਚਾਲਕੀ ਦਾ ਰਾਜਕੰਵਰ ਸਿੰਘ, ਉਹਦੀ ਕਾਰ ਵੱਜੀ ਹੈ ਮੋਟਰਸਾਈਕਲ 'ਚ। ਮੋਟਰਸਾਈਕਲ ਚਾਲਕ ਜਸਬੀਰ ਸਿੰਘ ਦੀ ਜਿਹੜੀ ਆ ਮੌਤ ਹੋ ਗਈ ਆ ਜੀ ਐਕਸੀਡੈਂਟ ਹੋਣ ਕਾਰਨ ਜੀ, ਜਿਹਦਾ ਸਿਵਲ ਹਸਪਤਾਲ ਡੈੱਡ ਬਾਡੀ ਜਮ੍ਹਾਂ ਕਰਵਾ ਕੇ ਤੇ ਕਾਰਵਾਈ ਜਿਹੜੀ ਆ ਉਹ ਸ਼ੁਰੂ ਹੋ ਰਹੀ ਹੈ ਜੀ। ਇਹ ਮ੍ਰਿਤਕ ਆ, ਇਹਦੀ ਹੈਗਾ ਲਖੋਰਾ ਪਿੰਡ ਦਾ ਜੀ, ਕੋਈ 55 ਕੁ ਸਾਲ ਦੇ ਕਰੀਬ ਇਹਦੀ ਉਮਰ ਆ ਜੀ। ਇਹ ਮੋਟਰਸਾਈਕਲ ਤੇ ਆਪਣੇ ਪਿੰਡ ਤੋਂ ਸ਼ਾਹਬਾਦ ਡੇਅਰੀ ਤੇ ਦੁੱਧ ਦੇਣ ਆ ਰਿਹਾ ਸੀ ਜੀ।